ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬਤ ਸੰਗਤ ਜੀਓ, ਸਭ ਤੋਂ ਪਹਿਲਾਂ ਚੌਰ ਦੀ ਸੇਵਾ ਵਾਸਤੇ ਜਿਹੜੇ ਮੇਰੇ ਵੀਰ ਆਉਂਦੇ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ। ਇਹ ਲਿਖਤ ਹੈ ਕਿ ਚੌਰ ਦਾ ਸੇਵਾਦਾਰ ਜਦੋਂ ਬਦਲੇ, ਇੱਕ ਹੱਥ ਨਾਲ ਚੌਰ ਨਾ ਰਿਸੀਵ ਕਰੇ, ਦੋਨਾਂ ਹੱਥਾਂ ਦੇ ਨਾਲ ਕਰੇ। ਜਿਨ ਜਿਹਨੇ ਪਹਿਲੇ ਦੇਣੀ ਹੈ, ਉਹ ਵੀ ਦੋਨਾਂ ਹੱਥਾਂ ਦੇ ਨਾਲ ਚੌਰ ਦੂਸਰੇ ਨੂੰ ਫੜਾਵੇ ਤੇ ਜਿਹਨੇ ਫੜਨੀ ਹੈ, ਉਹ ਵੀ ਦੋਨਾਂ ਹੱਥਾਂ ਦੇ ਨਾਲ ਚੌਰ ਫੜੇ। ਇਹ ਧਿਆਨ ਰੱਖੇ ਰੱਖਣ ਮੇਰੇ ਵੀਰ ਜਿਨ੍ਹਾਂ ਨੇ ਚੌਰ ਸੇਵਾ ਕਰਨੀ। ਸੋ ਥੋੜ੍ਹੀ ਹਰਬਾਣੀ ਗ੍ਰੰਥ ਤੋਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਹਰਬਾਣੀ ਗ੍ਰੰਥ ਨੰਬਰ ਅੱਠ ਪ੍ਰਕਾਸ਼ ਹੈ, ਛੇ ਸੌ ਸੈਂਤੀ ਸਫੇ ਤੇ ਚੌਦਾਂ ਸਾਵਣ ਵੀਹ ਸੌ ਸੋਲਾਂ ਬਿਕਰਮੀ ਸੁੱਚਾ ਸਿੰਘ ਦੇ ਘਰ ਦਇਆ ਹੋਈ, ਪਿੰਡ ਪਿਪਲੀ, ਜ਼ਿਲ੍ਹਾ ਫਿਰੋਜ਼ਪੁਰ। ਹਰ ਸਤਿਗੁਰ ਸੂਰਾ ਨੌਜਵਾਨ। ਉਹ ਐਡਾ ਨੌਜਵਾਨ ਆ, ਉਹ ਐਡਾ ਸੂਰਾ ਬਲੀ ਬਲਵਾਨ ਆ, ਤਾਂ ਹੀ ਉਹਨੇ ਆਪਣੇ ਆਪ ਨੂੰ ਆਖਿਆ ਕਿ ਮੈਂ ਮਹਾਰਾਜ ਆ। ਉਹ ਸਾਰਿਆਂ ਤੋਂ ਤਾਕਤਵਰ ਹੈ, ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਤਾਂ ਹੀ ਉਹਨੇ ਆਖਿਆ, ਆਪਣੇ ਆਪ ਨੂੰ ਆਖਿਆ ਮੈਂ ਸ਼ੇਰ ਔਰ ਸਿੰਘ ਹਾਂ। ਹਰ ਸਤਿਗੁਰ ਸੂਰਾ ਨੌਜਵਾਨ, ਆਪ ਆਪਣਾ ਬਲ ਰਖਾਈਆ, ਨਿਰਗੁਣ ਜੋਤ ਸ੍ਰੀ ਭਗਵਾਨ। ਉਹ ਅਕਾਲ ਪੁਰਖ ਕੀ ਆ? ਨਿਰਗੁਣ ਜੋਤ। ਔਰ ਇਸੇ ਚੀਜ਼ ਦਾ ਖੁਲਾਸਾ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਇਹ ਵੀ ਕੀਤਾ ਹੋਇਆ ਪਹਿਲਾ ਹੀ ਅਸੂਲ ਹੈ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਔਰ ਇਸ ਲਾਈਨ ਕੀ ਹੈ? ਨਿਰਗੁਣ ਜੋਤ ਸ਼੍ਰੀ ਭਗਵਾਨ। ਔਰ ਹਰਬਾਣੀ ਦੇ ਵਿੱਚ ਖੁਲਾਸਾ ਕੀ ਕੀਤਾ? ਜਿਹੜਾ ਨਿਰਗੁਣ ਅੰਦਰ ਬੈਠਾ ਲੁਕ, ਸੋ ਸਾਖਿਆਤ ਨਜ਼ਰੀ ਆਈ ਆ। ਤੇ ਇਹਦਾ ਮਤਲਬ ਇਹ ਹੋਇਆ ਕਿ ਜਿਹਨੂੰ ਅਸੀਂ ਨਿਰਗੁਣ ਜੋਤ ਭਗਵਾਨ ਕਹਿੰਦੇ ਆ, ਉਹ ਨੌ ਸੌ ਚੁਰਾਨਵੇਂ ਜੁਗ ਚੌਕੜੀ ਤੋਂ ਬਾਅਦ ਇੱਕ ਸਮਾਂ ਆਉਂਦਾ ਜਦੋਂ ਇਹ ਪਹਿਲੀ ਵਾਰੀ ਹੋਇਆ ਧਰਤੀ ਤੇ, ਪਹਿਲਾਂ ਕਦੇ ਨਹੀਂ ਹੋਇਆ, ਜਦੋਂ ਉਸਨੇ ਆਪਣੇ ਉਸੇ ਨਿਰਗੁਣ ਜੋਤ ਸ਼੍ਰੀ ਭਗਵਾਨ ਨੂੰ ਇੱਕ ਅਕਸ ਦਾ ਰੂਪ ਦਿੱਤਾ ਤੇ ਸਾਰਿਆਂ ਦੇ ਉਹ ਸਨਮੁਖ ਹੋਇਆ, ਸਾਰਿਆਂ ਦੇ ਉਹ ਸਾਹਮਣੇ ਹੋਇਆ। ਨਿਰਗੁਣ ਜੋਤ ਸ਼੍ਰੀ ਭਗਵਾਨ ਪਰਮ ਪੁਰਖ ਵੱਡੀ ਵਡਿਆਈ ਆ, ਸੱਚ ਵਖਾਏ ਇੱਕ ਨਿਸ਼ਾਨ, ਦੋ ਜਹਾਨਾਂ ਰਿਹਾ ਚੁਲਾਈਆ, ਦਾਤਾ ਦਾਨੀ ਵੱਡ ਮਿਹਰਬਾਨ। ਇਹਦੀ ਵੱਡੀ ਮਿਹਰਬਾਨੀ ਕੀ ਆ? ਜਿਹੜਾ ਨਿਰਗੁਣ ਜੋਤ ਸ਼੍ਰੀ ਭਗਵਾਨ ਆ, ਉਹਦੀ ਸਾਰਿਆਂ ਤੋਂ ਵੱਡੀ ਮਿਹਰਬਾਨੀ ਕੀ ਆ? ਉਹ ਦਾਤਾ ਕਿਹੜਾ ਆ? ਦਾਨੀ। ਦਾਨ ਕੀ ਕਰਦਾ? ਉਹ ਐਸੀ ਬਖਸ਼ਿਸ਼ ਕਰਦਾ ਜਿਹੜੀ ਨੌ ਸੌ ਚੁਰਾਨਵੇਂ ਜੁਗ ਚਾਕੜੀ ਤੱਕ ਕਿਸੇ ਵੀ ਸੂਫੀ ਸੰਤ ਨੂੰ, ਗੁਰੂ, ਪੀਰ, ਪੈਗੰਬਰ, ਅਵਤਾਰ ਨੂੰ, ਕਿਸੇ ਵੀ ਭਗਤ ਨੂੰ ਉਹ ਦਾਤ ਨਹੀਂ ਮਿਲੀ। ਉਹ ਦਾਤਾ ਦਾਨੀ ਹੁਣ ਆਪਣੀ ਵੱਡੀ ਮਿਹਰਬਾਨੀ ਆਪਣੇ ਜਨ ਭਗਤਾਂ ਦੇ ਉੱਤੇ ਕਰਨ ਵਾਸਤੇ ਆ ਗਿਆ। ਦਾਤਾ ਦਾਨੀ ਵੱਡ ਮਿਹਰਬਾਨ, ਪਾਰ ਬ੍ਰਹਮ ਗੁਰ ਅਖਵਾਈਆ, ਖੇਲੇ ਖੇਲ ਮਹਾਨ, ਖੇਲੇ ਖੇਲ ਖੇਲ ਮਹਾਨ, ਕਰ ਸਾਚੇ ਵਜੇ ਵਧਾਈਆ। ਔਰ ਉਸ ਸ਼੍ਰੀ ਭਗਵਾਨ ਨੇ ਜਿਹੜਾ ਵੱਡਾ ਮਿਹਰਬਾਨ ਆ, ਜਿਹੜਾ ਬਹੁਤ ਵੱਡਾ ਦਾਤਾ ਦਾਨੀ ਆ, ਉਹਨੇ ਇਸ ਮਾਤਲੋਕ ਦੇ ਉੱਤੇ ਹੁਣ ਇੱਕ ਬਹੁਤ ਵੱਡੀ ਖੇਲ ਕੀਤੀ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਕਿਹੜੀ ਵੱਡੀ ਮਹਾਨ ਖੇਲ ਕੀਤੀ? ਉਸ ਜੋਤ ਸਰੂਪ ਅਕਾਲ ਪੁਰਖ ਨੇ ਆਪਣੀ ਕਿਰਪਾ ਕਰਕੇ ਇਸ ਮਾਤ ਲੋਕ ਦੇ ਉੱਤੇ ਆਪਣੀ ਜੋਤ ਨੂੰ ਆਪੇ ਧਰ ਲਿਆ। ਸੂਰਬੀਰ ਇੱਕ ਅਖਵਾਈਆ, ਸਤਿਗੁਰ ਉੱਠਿਆ ਜੋਧਾ ਸੂਰ। ਉਹ ਸੂਰਬੀਰ ਸਤਿਗੁਰ ਹੁਣ ਉੱਠ ਗਿਆ, ਉੱਠ ਗਿਆ।
ਸਤ ਪੁਰਖ ਲਏ ਅੰਗੜਾਈਆ, ਕਰੇ ਪ੍ਰਕਾਸ਼ ਜੋਤੀ ਨੂਰ। ਇਹ ਕੀ ਹੈ ਲਾਈਨ? ਕਰੇ ਪ੍ਰਕਾਸ਼ ਜੋਤੀ ਨੂਰ। ਉਹ ਵੱਡਾ ਮਿਹਰਬਾਨ, ਉਹ ਅਕਾਲ ਪੁਰਖ ਪਰਮੇਸ਼ਵਰ ਇਸ ਲਾਈਨ ਦੇ ਵਿੱਚ ਇਹ ਬਿਆਨ ਕਰਦੇ ਨੇ ਕਿ ਮੈਂ ਹੁਣ ਆਪਣੀ ਜੋਤ ਨੂੰ ਇਸ ਮਾਤ ਲੋਕ ਦੇ ਉੱਤੇ ਆਪਣੇ ਆਪਣੇ ਆਪ ਧਰ ਕੇ ਪ੍ਰਗਟਾਵਾ ਕਰ ਲਿਆ ਤੇ ਮੈਂ ਹੁਣ ਤੁਹਾਡੀਆਂ ਜੋਤੀਆਂ ਨੂੰ ਆਪਣਾ ਨੂਰ ਬਖਸ਼ਾਂਗਾ, ਜਿਹੜਾ ਅੱਜ ਤੱਕ ਇਸ ਮਾਤ ਲੋਕ ਦੇ ਉੱਤੇ ਕਦੇ ਵੀ ਨਹੀਂ ਹੋਇਆ। ਕਰੇ ਪ੍ਰਕਾਸ਼ ਜੋਤੀ ਨੂਰ, ਜ਼ਾਹਰ ਜ਼ਹੂਰ ਵੱਡੀ ਵਡਿਆਈਆ। ਔਰ ਇਹ ਸਾਰਿਆਂ ਤੋਂ ਵੱਡੀ ਉਸ ਜ਼ਾਹਰ ਜ਼ਹੂਰ ਦੀ ਵਡਿਆਈ ਆ ਕਿ ਉਹ ਇਸ ਧਰਤੀ ਦੀ ਜੋਤੀਆਂ ਨੂੰ ਆਪਣੀ ਨੂਰ ਦਾ ਪ੍ਰਕਾਸ਼ ਦੇਵੇਗਾ। ਔਰ ਦਿੱਤਾ। ਕਿੰਨੀ ਦੇਰ ਬਾਅਦ? ਨੌ ਸੌ ਚੁਰਾਨਵੇਂ ਯੁੱਗ ਚੌਕੜੀ ਜਦੋਂ ਬੀਤ ਗਏ। ਸਰਬ ਕਲ ਆਪੇ ਭਰਪੂਰ। ਇੱਥੇ ਕਲਾ ਦੀ ਕੋਈ ਗੱਲ ਨਹੀਂ ਕਿ ਉਹ ਚੌਦਾਂ ਕਲਾ ਸਪੂਰਨ ਆ ਜਾਂ ਉਹ ਸੋਲਾਂ ਕਲਾ ਸਪੂਰਨ ਆ। ਜਿੰਨੀਆਂ ਵੀ ਕਲਾ ਨੇ ਉਹ ਸਾਰੀਆਂ ਕਲਾਂ ਦਾ ਉਹ ਆਪੇ ਮਾਲਕ ਆ। ਸਰਬ ਕਲਾ ਸਰਬ ਕਲ ਆਪੇ ਭਰਪੂਰ, ਸਮਰੱਥ ਪੁਰਖ ਅਖਵਾਈਆ, ਆਪੇ ਵਸੇ ਨੇੜੇ ਦੂਰ, ਆਪੇ ਆਪਣਾ ਪੰਧ ਮੁਕਾਈਆ। ਆਪੇ ਵਸੇ ਨੇੜੇ ਦੂਰ। ਜੇ ਉਹ ਕਹਿੰਦਾ ਮੈਂ ਤੁਹਾਡੀ ਜੋਤੀ ਨੂੰ ਆਪਣਾ ਨੂਰ ਬਖਸ਼ ਦਿੱਤਾ ਤੇ ਮੈਂ ਤੁਹਾਡੇ ਅੰਦਰ ਬਿਰਾਜਮਾਨ ਹੋ ਗਿਆ। ਜੇ ਮੈਂ ਦੂਰ ਹਾਂ ਤੇ ਮੈਂ ਸੱਚਖੰਡ ਦੇ ਵਿੱਚ ਵੀ ਬਿਰਾਜਮਾਨ ਹਾਂ। ਮੇਰੀ ਦੋ ਜਹਾਨਾਂ ਦੇ ਉੱਤੇ ਖੇਡ ਹੋ ਰਹੀ ਹੈ। ਆਪੇ ਸ਼ਬਦ ਅਨਾਦੀ ਵੱਜੇ ਤੂਰ, ਨਾਦ ਅਨਾਦੀ ਆਪ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਜੋਤ ਧਰ, ਬਲ ਧਾਰੀ ਆਪ ਅਖਵਾਈਆ। ਆਪੇ ਜੋਧਾ ਹਰ ਬਲਵਾਨ, ਪਰਮ ਪੁਰਖ ਅਖਵਾਏਂਦਾ, ਖੇਲੇ ਖੇਲ ਦੋ ਜਹਾਨ। ਇਹ ਦੋ ਜਹਾਨਾਂ ਦੀ ਜਿੰਨੀ ਵੀ ਖੇਲ ਆ, ਜਿੰਨਾ ਵੀ ਉਹ ਕਰਨੀ ਦਾ ਕਰਤਾ ਇਸ ਖੇਡ ਨੂੰ ਕਰ ਰਿਹਾ, ਉਹ ਕਹਿੰਦਾ ਕਿ ਮੇਰੀ ਇਹ ਇੱਕ ਨਿੱਕੀ ਜਿਹੀ ਖੇਲ ਆ। ਇਸ ਸੰਸਾਰ ਦੀ ਉਤਪਤੀ, ਪੂਰੇ ਬ੍ਰਹਿਮੰਡ ਦੀ ਉਤਪਤੀ, ਕਿਸੇ ਚੀਜ਼ ਨੂੰ ਖਤਮ ਕਰਨਾ, ਕਿਸੇ ਚੀਜ਼ ਨੂੰ ਪੈਦਾ ਕਰਨਾ, ਇਹ ਮੇਰੀ ਇੱਕ ਖੇਲ ਆ।
ਔਰ ਇਸੇ ਖੇਲ ਨੂੰ ਸੂਫੀ ਸੰਤਾਂ ਨੇ, ਸੰਤ ਮਹਾਤਮਾ ਨੇ ਆਖਿਆ ਕਿ ਇਹ ਸੰਸਾਰ ਇੱਕ ਖੇਲ ਹੈ ਉਸ ਪ੍ਰਭੂ ਦਾ। ਔਰ ਇਸੇ ਖੇਲ ਨੂੰ ਜੇ ਆਪਾਂ ਯਾਦ ਕਰੀਏ ਦਸ਼ਮੇਸ਼ ਪਿਤਾ ਨੂੰ, ਉਹਨਾਂ ਵੀ ਕੀ ਆਖਿਆ? ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਖੇਲ ਹੈ ਉਸ ਪ੍ਰਭੂ ਦੀ, ਜਿਨ੍ਹਾਂ ਨੂੰ ਮਹਿਸੂਸ ਹੋ ਜਾਂਦਾ ਇਹ ਖੇਲ ਹੈ, ਇਹ ਉਹ ਖੇਲ ਹੈ, ਇਸ ਨੂੰ ਨਾ ਉਹਨੂੰ ਕੋਈ ਭੰਨਣ ਲੱਗਿਆਂ ਦਰਦ ਹੁੰਦਾ ਤੇ ਨਾ ਉਹਨੂੰ ਕੋਈ ਜਵਾਉਣ ਲੱਗਿਆਂ ਦਰਦ ਹੁੰਦਾ। ਇਹ ਉਹਦੀ ਇੱਕ ਖੇਲ ਹੈ। ਕਿਉਂ ਨਹੀਂ ਦਰਦ ਹੁੰਦਾ? ਆਪ ਜੀ ਦੇਖਦੇ ਹੋ, ਆਪਾਂ ਵੀ ਕਰਦੇ ਰਹੇ ਹਾਂ ਬਚਪਨ ਦੇ ਵਿੱਚ, ਪੈਰਾਂ ਦੇ ਉੱਤੇ ਮਿੱਟੀ ਪਾ ਕੇ ਆਪਾਂ ਛੋਟਾ ਜਿਹਾ ਇੱਕ ਘਰ ਬਣਾਇਆ ਕਰਦੇ ਸੀ, ਔਰ ਜਿੰਨੀ ਉਸ ਘਰ ਬਣਾਉਣ ਨੂੰ ਖੁਸ਼ੀ ਹੁੰਦੀ ਸੀ, ਓਨੀ ਹੀ ਉਹਨੂੰ ਬਾਅਦ ਵਿੱਚ ਢਾਉਣ ਦੀ ਖੁਸ਼ੀ ਹੁੰਦੀ ਸੀ। ਇਹ ਸਾਡਾ ਇੱਕ ਖੇਲ ਆ। ਉਸ ਪ੍ਰਭੂ ਨੇ ਇਸ ਮਾਤਲੋਕ ਦੇ ਉੱਤੇ ਕਿਸੇ ਜੀਵ ਨੂੰ ਭੇਜਣਾ ਤੇ ਉਹਦੀ ਇੱਕ ਖੇਡ ਆ। ਇਸ ਧਰਤੀ ਦੇ ਉੱਤੋਂ ਕਿਸੇ ਜੀਵ ਨੂੰ ਲੈ ਕੇ ਜਾਣਾ ਤੇ ਉਹਦੀ ਇੱਕ ਖੇਡ ਆ, ਉਹਦੀ ਇੱਕ ਖੇਲ ਆ। ਦੇਖਣ ਆਇਓ ਜਗਤ ਤਮਾਸ਼ਾ, ਇਹ ਇੱਕ ਖੇਲ ਆ ਇਸ ਧਰਤੀ ਦੇ ਉੱਤੇ ਉਸ ਅਕਾਲ ਪੁਰਖ ਦੀ ਦਾਤੇ ਦਾਨੀ ਦੀ। ਖੇਲੇ ਖੇਲ ਦੋ ਜਹਾਨ, ਲੋਕ ਮਾਤ ਵੇਸ ਵਟਾਏਂਦਾ। ਔਰ ਉਹ ਅਕਾਲ ਪੁਰਖ ਇਸ ਖੇਡ ਨੂੰ ਖੇਡਦੇ ਖੇਡਦੇ ਨੇ ਇੱਕ ਹੋਰ ਨਵੀਂ ਖੇਲ ਕੀ ਕਰ ਲਈ, ਜਿਹੜਾ ਅੱਜ ਤੱਕ ਵੇਸ ਵਟਾ ਕੇ ਇਸ ਮਾਤ ਲੋਕ ਦੇ ਉੱਤੇ ਨਹੀਂ ਆਇਆ, ਉਸ ਖੇਡ ਦੇ ਵਿੱਚ ਉਹਨੇ ਆਪਣੇ ਆਪ ਨੂੰ ਵੀ ਰੱਖ ਲਿਆ। ਮੈਂ ਹੁਣ ਵੇਸ ਵਟਾ ਕੇ ਇਸ ਮਾਤ ਲੋਕ ਦੇ ਉੱਤੇ ਆ ਗਿਆ, ਇਹ ਵੀ ਮੇਰੀ ਇੱਕ ਖੇਡ ਹੈ, ਇਹ ਮੇਰੀ ਖੇਡ ਹੈ। ਲੋਕ ਮਾਤ ਵੇਸ ਵਟਾਏਂਦਾ, ਪਾਵਨ ਹਾਰਾ ਸਾਚੀ ਆਣ। ਹੁਕਮ ਦੇਣਾ, ਆਣ ਪਾਉਣੀ, ਇਹਨੂੰ ਮੰਨਣਾ ਪੈਣਾ, ਇਹ ਫਰਮਾਨ ਹੈ ਸਾਹਿਬਾਂ ਦਾ ਇਸ ਸਤਰ ਦੇ ਵਿੱਚ। ਪਾਵਨ ਹਾਰਾ ਸਾਚੀ ਆਣ, ਮੈਂ ਐਡਾ ਸਮਰੱਥ ਹਾਂ, ਮੈਂ ਜੋ ਕਹਿ ਦਿਆਂਗਾ ਤੁਹਾਨੂੰ ਆਣ ਕਰਕੇ ਉਸ ਚੀਜ਼ ਨੂੰ ਮੰਨਣਾ ਪੈਣਾ। ਏਕਾ ਹੁਕਮ ਜਣਾਏਂਦਾ, ਮੈਂ ਜਿਹੜੀ ਖੇਡ ਇਸ ਮਾਤਲੋਕ ਦੇ ਉੱਤੇ ਕਰ ਰਿਹਾ, ਮੈਂ ਪਹਿਲੀ ਵਾਰ ਇਸ ਮਾਤਲੋਕ ਦੇ ਉੱਤੇ ਹੁਕਮ ਦੇਣ ਵਾਸਤੇ ਆ ਗਿਆ, ਔਰ ਇਹ ਹੁਕਮ ਮੈਂ ਬਾਰ-ਬਾਰ ਨਹੀਂ ਦੇਣੇ। ਮੈਂ ਜਿਹੜਾ ਹੁਕਮ ਇੱਕ ਵਾਰੀ ਦੇਤਾ, ਉਹਦੀ ਆਣ ਸਾਰੀ ਧਰਤੀ ਨੂੰ ਕੀ ਦੋ ਜਹਾਨਾਂ ਨੂੰ ਮੰਨਣੀ ਪੈਣੀ ਆ, ਕਿਉਂਕਿ ਮੇਰੀ ਖੇਡ ਜਿਹੜੀ ਇਹ ਦੋ ਜਹਾਨਾਂ ਦੇ ਉੱਤੇ ਹੋ ਰਹੀ ਹੈ, ਕੱਲੀ ਮਾਤਲੋਕ ਤੇ ਨਹੀਂ ਤੇ ਕੱਲੀ ਸੱਚਖੰਡ ਤੇ ਨਹੀਂ, ਦੋ ਜਹਾਨਾਂ ਦੀ ਮੇਰੀ ਆਪਣੀ ਖੇਡ ਆ।
ਦੇਵਨ ਹਾਰਾ ਤੁਰ ਫਰਮਾਨ। ਮੈਂ ਹੀ ਹਾਂ ਜਿਹਨੂੰ ਤੁਸੀਂ ਰੱਬ ਕਹਿੰਦੇ ਹੋ, ਮੈਂ ਹੀ ਹਾਂ ਉਹ ਅਕਾਲ ਪੁਰਖ ਜਿਹਨੂੰ ਤੁਸੀਂ ਕਹਿੰਦੇ ਹੋ, ਵੀ ਮੇਰਾ ਹੀ ਫਰਮਾਨ ਆ ਜਿਹੜਾ ਤੁਰਦਾ ਫਰਮਾਨ ਆ, ਜਿਹੜਾ ਮੈਂ ਹੁਕਮ ਦੇ ਰਿਹਾ ਇਹਦੀ ਸਾਰਿਆਂ ਨੂੰ ਆਨ ਮੰਨਣੀ ਪੈਣੀ ਆ, ਮੇਰੇ ਫਰਮਾਨ ਸਾਰਿਆਂ ਨੂੰ ਮੰਨਣੇ ਪੈਣੇ ਨੇ। ਸਾਚਾ ਸ਼ਬਦ ਅਲਾਏਂਦਾ। ਮੇਰੀ ਰਸਨਾ ਦੇ ਉੱਤੋਂ ਜਿਹੜੀ ਜਿਹੜੀ ਗੱਲ ਨਿਕਲਦੀ ਆ ਉਹ ਰੱਤੀ ਭਰ ਵੀ ਝੂਠ ਕਿਤੇ ਵੀ ਨਹੀਂ ਹੋਣੀ। ਮੇਰੀ ਰਸਨਾ ਤੋਂ ਜਿਹੜੇ ਸ਼ਬਦ ਨਿਕਲਦੇ ਨੇ ਇਹ ਸੱਚ ਨੇ, ਇਹ ਸਾਰੀ ਦੁਨੀਆ ਨੂੰ, ਸਾਰੇ ਬ੍ਰਹਿਮੰਡਾਂ ਖੰਡਾਂ ਨੂੰ ਮੰਨਣੇ ਪੈਣੇ ਨੇ। ਲੱਖ ਚੁਰਾਸੀ ਹੋ ਪ੍ਰਧਾਨ, ਕਿਉਂਕਿ ਮੈਂ ਸਾਰਿਆਂ ਤੋਂ ਸੁਪਰੀਮ ਹਾਂ, ਸਾਰਿਆਂ ਤੋਂ ਵੱਡਾ ਹਾਂ, ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹਾਂ, ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਹਾਂ। ਇਸ ਕਰਕੇ ਮੈਂ ਲੱਖ ਚੁਰਾਸੀ ਦੇ ਵਿੱਚੋਂ ਸਾਰਿਆਂ ਤੋਂ ਪ੍ਰਧਾਨ ਹਾਂ, ਸੁਪਰੀਮ ਹਾਂ। ਲੋਕ ਮਾਤ ਵੇਸ ਵਟਾਏਂਦਾ, ਪਾਵਨ ਹਾਰਾ ਸਾਚੀ ਆਣ, ਏਕਾ ਹੁਕਮ ਜਣਾਏਂਦਾ। ਦੇਵਨ ਹਾਰਾ ਤੁਰ ਫਰਮਾਨ, ਸਾਚਾ ਸ਼ਬਦ ਅਲਾਏਂਦਾ। ਲੱਖ ਚੁਰਾਸੀ ਹੋ ਪ੍ਰਧਾਨ, ਆਪਣਾ ਆਸਣ ਲਾਏਂਦਾ। ਦਿਸ ਨ ਆਏ ਜੀਵ ਜਹਾਨ। ਕਿਉਂ ਨਹੀਂ ਦਿਸਦਾ? ਇਹ ਮੇਰੀ ਖੇਡ ਹੈ। ਮੈਂ ਕਿਸੇ ਨੂੰ ਦਿਸਾਂ ਇਹ ਮੇਰੀ ਮਰਜ਼ੀ, ਮੈਂ ਕਿਸੇ ਨੂੰ ਨਾ ਦਿਸਾਂ ਇਹ ਮੇਰੀ ਮਰਜ਼ੀ, ਇਹ ਮੇਰੀ ਖੇਡ ਹੈ। ਦਿਸ ਨਾ ਆਏ ਜੀਵ ਜਹਾਨ, ਜੰਤ ਕੰਤ ਨਾ ਕੋਏ ਮਲਾਏਂਦਾ। ਜਿਨ੍ਹਾਂ ਨੂੰ ਮੈਂ ਨਜ਼ਰ ਨਹੀਂ ਆਉਂਦਾ ਉਹਨਾਂ ਨੂੰ ਮੈਂ ਮਿਲਦਾ ਵੀ ਨਹੀਂ, ਜਿਨ੍ਹਾਂ ਨੂੰ ਮੈਂ ਮਿਲਣਾ ਹੁੰਦਾ ਉਹਨਾਂ ਨੂੰ ਮੈਂ ਨਜ਼ਰ ਵੀ ਆਉਣਾ। ਇਹ ਮੇਰੀ ਖੇਡ ਹੈ। ਦਾਤਾ ਦਾਨੀ ਗੁਣ ਨਿਦਾਨ, ਮੇਰੇ ਜਿਹਾ ਕੋਈ ਗੁਣਕਾਰੀ ਨਹੀਂ। ਜਿੰਨੇ ਗੁਣ ਨੇ ਸਾਰੇ ਮੇਰੇ ਵਿੱਚ ਨੇ, ਮੇਰੇ ਜਿਹਾ ਕੋਈ ਵੀ ਗੁਣਾਂ ਵਾਲਾ ਨਹੀਂ ਹੈ। ਗੁਣਵੰਤਾ ਨਾਉ ਰਖਾਏਂਦਾ। ਇਸੇ ਕਰਕੇ ਹੀ ਰੱਬ ਕਹਿੰਦਾ ਮੈਨੂੰ ਗੁਣਵੰਤਾ ਕਹਿੰਦੇ ਨੇ, ਕਿਉਂਕਿ ਸਾਰੇ ਗੁਣ ਮੇਰੇ ਕੋਲ ਨੇ। ਜੋਤੀ ਨੂਰ ਕੋਟਨ ਪਾਨ, ਮੇਰੇ ਵਿੱਚ ਇੰਨੀ ਰੋਸ਼ਨੀ ਆ, ਕੋਟਨ ਸੂਰਜ ਇਕੱਠੇ ਹੋ ਜਾਣ ਉਹਨਾਂ ਤੋਂ ਵੀ ਜ਼ਿਆਦਾ ਮੇਰੇ ਵਿੱਚ ਰੋਸ਼ਨੀ ਆ, ਮੈਂ ਨੂਰ ਹੀ ਹਾਂ। ਇਸੇ ਕਰਕੇ ਸਾਰੇ ਸੂਫੀ ਸੰਤਾਂ ਨੇ ਉਹਨੂੰ ਨੂਰੀ ਆਖਿਆ, ਮੈਂ ਨੂਰ ਹਾਂ, ਏਡਾ ਵੱਡਾ ਨੂਰ ਹਾਂ, ਕੋਟਨ ਕੋਟ ਸੂਰਜ ਇਕੱਠੇ ਹੋ ਜਾਣ ਉਹਨਾਂ ਤੋਂ ਵੀ ਵੱਧ ਮੇਰਾ ਪ੍ਰਕਾਸ਼ ਹੈ। ਆਕਾਸ਼ ਪ੍ਰਕਾਸ਼ ਸਮਾਇਂਦਾ, ਮੇਰੇ ਪ੍ਰਕਾਸ਼ ਦੇ ਵਿੱਚ ਹੀ ਸਾਰਾ ਬ੍ਰਹਿਮੰਡ ਆਕਾਸ਼ ਤੱਕ ਮੇਰੇ ਪ੍ਰਕਾਸ਼ ਦੇ ਵਿੱਚ ਹੀ ਸਮਾਇਆ ਹੋਇਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਸਤਿਗੁਰ ਪੂਰਾ ਇੱਕ ਖਵਾਏਂਦਾ।
ਇੱਕ
ਕੌਣ ਖਵਾਉਂਦਾ ਆਪਣੇ ਆਪ ਨੂੰ ਸਤਿਗੁਰ ਪੂਰਾ? ਜਿਹੜਾ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਆਪੇ ਆਪਣੀ ਜੋਤ ਧਰ ਕੇ ਇਸ ਮਾਤ ਲੋਕ ਦੇ ਉੱਤੇ ਪ੍ਰਗਟਾਵਾ ਕਰ ਲਿਆ। ਉਹ ਕਹਿੰਦਾ ਮੈਂ ਹੀ ਸਤਿਗੁਰ ਪੂਰਾ ਹਾਂ, ਬਾਕੀ ਸਾਰਾ ਬ੍ਰਹਿਮੰਡ ਕਿਤੇ ਨਾ ਕਿਤੇ ਝੂਠ ਹੈ। ਸਤਿਗੁਰ ਪੂਰਾ ਇੱਕ ਖਵਾਏਂਦਾ, ਏਕਾ ਸੂਰਾ ਸਤਿਗੁਰ ਪੁਰਖ ਸਮਰੱਥ, ਪਾਰ ਬ੍ਰਹਮ ਵੱਡੀ ਵਡਿਆਈਆ, ਮਹਿਮਾ ਗਾਏ ਅਕਥਨਾ ਅਕਥ। ਮਹਿਮਾ ਗਾਏ, ਇਹ ਪੂਰਾ ਜਹਾਨ, ਪੂਰੀ ਲੱਖ ਚੁਰਾਸੀ ਜੂਨੀ, ਪੂਰਾ ਬ੍ਰਹਿਮੰਡ ਉਹਦੀ ਮਹਿਮਾ ਗਾਉਂਦਾ, ਪਰ ਗਾਈ ਨਹੀਂ ਜਾਂਦੀ। ਆਓ ਫਰਮਾਨ ਸੁਣੀਏ। ਮਹਿਮਾ ਗਾਏ ਅਕਥਨਾ ਅਕਥ, ਕਥਨੀ ਕਥ ਨ ਸਕੇ ਰਾਈਆ।
ਹੂੰ
ਕੋਈ ਵੀ ਜ਼ੁਬਾਨ ਕਥਨੀ ਹੁੰਦੀ ਜ਼ੁਬਾਨ, ਕੋਈ ਵੀ ਜ਼ੁਬਾਨ ਪਰਮਾਤਮਾ ਕਿਰਪਾ ਕਰਦੇ ਨੇ, ਜਿਹੜਾ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਆਪਣੀ ਜੋਤ ਨੂੰ ਆਪੇ ਧਰ ਕੇ ਇਸ ਮਾਤ ਲੋਕ ਦੇ ਉੱਤੇ ਪ੍ਰਗਟਾਵਾ ਕਰ ਲਿਆ ਜਿਸਨੇ, ਉਹ ਕਹਿੰਦੇ ਨੇ ਕੋਈ ਵੀ ਜ਼ੁਬਾਨ ਮੇਰੀ ਕਥਨੀ ਕਥ ਨਹੀਂ ਸਕਦੀ, ਮੇਰੇ ਬਾਰੇ ਕੋਈ ਗਾ ਨਹੀਂ ਸਕਦਾ।
ਨਹੀਂ ਸਰ।
ਮੈਂ ਕਿੱਡਾ ਕੁ ਵੱਡਾ, ਮੈਂ ਕਿੱਡਾ ਕੁ ਅਗੰਮ ਹਾਂ, ਕਿੰਨਾ ਕੁ ਅਥਾਹ, ਮੇਰੇ ਬਾਰੇ ਕੋਈ ਜ਼ੁਬਾਨ ਦੱਸ ਨਹੀਂ ਸਕਦੀ।
ਨਹੀਂ ਸਰ।
ਚਲਾਵਣ ਹਾਰਾ ਸਾਚਾ ਰਥ, ਸਾਰੀ ਸ੍ਰਿਸ਼ਟੀ ਦੇ ਰਥ ਨੂੰ ਚਲਾਉਣ ਵਾਲਾ ਕੌਣ ਆ? ਮੈਂ ਆ। ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਫਰਮਾਨ ਕਰਦੇ ਨੇ। ਜੁਗ ਜੁਗ ਗੇੜਾ ਆਪ ਦਵਾਈਆ, ਆਪੇ ਦੇਵਣ ਹਾਰਾ ਸਾਚੀ ਵਥ, ਆਪਣੀ ਪਿੱਛਿਆ ਝੋਲੀ ਪਾਈਆ। ਮੇਰਾ ਜੀ ਕਰੇ ਤੇ ਮੈਂ ਆਪੇ ਜੀ ਦੀ ਝੋਲੀ ਦੇ ਵਿੱਚ ਆਪਣੀ ਪਿੱਛਿਆ ਪਾ ਦੇਵਾਂ, ਮੈਂ ਪਾ ਦਿੰਨਾ। ਆਪੇ ਲੱਖ ਚੁਰਾਸੀ ਪਾਏ ਨੱਥ, ਸ਼ਬਦ ਡੋਰੀ ਹੱਥ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਰ, ਸਤਿਗੁਰ ਸੱਜਣ ਏਕਾ ਏਕ ਹੋ ਜਾਈਆ। ਕੌਣ ਇੱਕ ਨਾਲ ਇੱਕ ਮਿਲਣ ਵਾਲਾ ਕੌਣ ਆ? ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ, ਜਿਸਨੇ ਆਪਣੇ ਜੋਤ ਨੂੰ ਆਪੇ ਇਸ ਮਾਤ ਲੋਕ ਦੇ ਉੱਤੇ ਧਰ ਕੇ ਪ੍ਰਗਟਾਵਾ ਕਰ ਲਿਆ। ਉਹ ਸਤਿਗੁਰ ਫਰਮਾਨ ਕਰਦੇ ਨੇ, ਮੈਂ ਆਪਣੀ ਜੋਤ ਨੂੰ ਆਪੇ ਇਸ ਮਾਤ ਲੋਕ ਦੇ ਉੱਤੇ ਧਰ ਕੇ ਤੁਹਾਡਾ ਮੈਂ ਸੱਜਣ ਸੁਹੇਲਾ ਬਣ ਗਿਆ ਔਰ ਮੈਂ ਇੱਕ ਦਾ ਇੱਕ ਦੇ ਨਾਲ ਮੇਲ ਕਰਨ ਵਾਸਤੇ ਆ ਗਿਆ। ਸੋ ਸਮਾਂ ਕਾਫੀ ਹੋ ਗਿਆ।
ਇੱਥੇ ਹੀ ਸਰਬਰ ਸੰਗਤ ਪਾਸੋਂ ਔਰ ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਹੋਈਆਂ ਭੁੱਲਾਂ ਦੀ ਮਾਫੀ ਮੰਗਦਾ ਹੋਇਆ ਆਪ ਜੀ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ। ਆਓ ਪੰਜਾਂ ਜੈਕਾਰਿਆਂ ਦਾ ਸਾਥ ਦਿਓ। ਉਸ ਤੋਂ ਪਹਿਲਾਂ ਹਜੂਰ ਸ਼ਹਿਨਸ਼ਾਹ ਜੀ ਨੇ ਆਖਿਆ ਕਿ ਸਮਾਂ ਆ ਜਾਏਗਾ, ਪੂਰੀ ਲੱਖ ਚੁਰਾਸੀ ਜੂਨੀ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰੇਗੀ। ਆਪ ਜੀ ਨੂੰ ਨਸੀਬ ਹੋਇਆ ਜਿਉਂਦੇ ਜੀ ਹੀ ਆਪ ਇਸ ਵੇਲੇ ਹੀ ਤੂੰ ਮੇਰਾ ਮੈਂ ਤੇਰਾ ਦਾ ਜਾਪ ਕਰ ਦਿਓ, ਗਾਇਨ ਕਰ ਦਿਓ। ਆਓ ਪੰਜ ਵਾਰੀ ਗਾਇਨ ਕਰਾਂਗੇ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋਹੰਗ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋ।